ਸੂਬਾ ਜਨਰਲ ਸਕੱਤਰ, ਪੰਜਾਬ ਰੋਡਵੇਜ਼ ਕਰਮਚਾਰੀ ਦਲ।
ਜਿਹੜੀ ਅੱਜ ਤੁਸੀਂ ਗੇਟ ਰੈਲੀ ਕੀਤੀ, ਉਹਦਾ ਕਾਰਨ ਕੀ ਹੈ?
ਗੇਟ ਰੈਲੀ ਦਾ ਕਾਰਨ ਸਾਡਾ ਜੀ ਸਭ ਤੋਂ ਮੇਨ ਤਾਂ ਜਿਹੜਾ ਸਾਡਾ ਪੰਜਾਬ ਸਰਕਾਰ ਨੇ ਸਾਡਾ ਡਾਇਰੈਕਟਰ ਸਟੇਟ ਟਰਾਂਸਪੋਰਟ ਲਾਇਆ ਹੋਇਆ ਵਾ, ਜਿਹਦਾ ਰਵੱਈਆ ਐਕਸ਼ਨ ਕਮੇਟੀ ਮੁਲਾਜ਼ਮਾਂ ਪ੍ਰਤੀ ਇੰਨਾ ਕੁ ਮਾੜਾ ਤੇ ਸ਼ਰਮਨਾਕ ਆ ਜੋ ਕਿ ਬਿਆਨ ਨਹੀਂ ਕੀਤਾ ਜਾ ਸਕਦਾ। ਐਕਸ਼ਨ ਕਮੇਟੀਆਂ ਜਥੇਬੰਦੀਆਂ ਉਹਨੂੰ ਮਿਲਣ ਜਾਂਦੀਆਂ ਵਾ, ਉਹ ਮੀਟਿੰਗ ਵਿਚਾਲੇ ਛੱਡ ਕੇ ਉੱਠ ਖੜ੍ਹਦਾ ਵਾ, ਵਰਕਰਾਂ ਦੇ ਪਰਚੇ ਤੱਕ ਕਰਾਉਣ ਦੀ ਉਹ ਧਮਕੀ ਦਿੰਦਾ ਵਾ। ਅਸੀਂ ਸਰਕਾਰ ਨੂੰ ਕਹਿੰਦੇ ਹਾਂ ਸਾਨੂੰ ਇਹੋ ਜਿਹਾ ਨਖਿੱਧ ਤੇ ਜਿਹੜਾ ਬੇਸ਼ਰਮ ਡਾਇਰੈਕਟਰ ਆ ਉਹ ਨਹੀਂ ਚਾਹੀਦਾ, ਸਾਨੂੰ ਇਹੋ ਜਿਹੇ ਡਾਇਰੈਕਟਰ ਦੀ ਕੋਈ ਜ਼ਰੂਰਤ ਨਹੀਂ, ਸਾਨੂੰ ਜਿਹੜਾ ਡਾਇਰੈਕਟਰ ਆ ਸਾਡਾ ਤੁਰੰਤ ਬਦਲਿਆ ਜਾਵੇ।
ਠੀਕ
ਨੰਬਰ ਦੋ ਤੇ ਜਿਹੜੀ ਗੇਟ ਰੈਲੀ ਕਰਨ ਦਾ ਮੇਨ ਕਾਰਨ ਆ, ਜਿਹੜੇ ਸਾਡੇ ਮਾਨ ਸਾਹਿਬ ਵੋਟਾਂ 'ਚ ਆਉਣ ਤੋਂ ਪਹਿਲਾਂ ਹਰਾ ਪੈਨ ਹੱਥ 'ਚ ਹੀ ਰੱਖਦੇ ਹੁੰਦੇ ਸੀ ਵੀ ਜਿੱਥੇ ਮਰਜ਼ੀ ਘਸਵਾ ਲਓ, ਤੇ ਉਹ ਮੇਰੇ ਖਿਆਲ 'ਚ ਉਹਨਾਂ ਦਾ ਗਵਾਚ ਗਿਆ ਹਰਾ ਪੈਨ ਕਿਤੇ, ਵੀ ਜਿਹੜਾ ਸਾਡੇ ਮੁਲਾਜ਼ਮਾਂ ਦੀਆਂ ਮੰਗਾਂ ਤੇ ਚੱਲ ਨਹੀਂ ਰਿਹਾ ਹੈਗਾ। ਨਾ ਤਾਂ ਉਹ ਕੋਈ ਪ੍ਰਮੋਸ਼ਨ ਹੋਵੇ ਉਧਰ ਨੂੰ, ਨਾ ਸਾਡੀਆਂ ਤਨਖਾਹਾਂ ਸੰਬੰਧੀ ਕਿਸੇ ਵੀ ਸੰਬੰਧ ਦੇ ਵਿੱਚ, ਤੇ ਨਾ ਮਹਿਕਮੇ ਨੂੰ ਬਚਾਉਣ ਦੇ ਲਈ। ਮਹਿਕਮੇ ਦੇ ਵਿੱਚ ਘੱਟੋ ਘੱਟ ਜਿਹੜਾ ਸਾਡਾ ਚੌਵੀ ਸੱਤ ਬੱਸ ਦਾ ਫਲੀਟ ਸੀਗਾ, ਉਹ ਹੁਣ ਇਸ ਵਕਤ ਘੱਟ ਕੇ ਸੋਲਾਂ ਸੌ 'ਤੇ ਆ ਗਿਆ। ਉਹ ਸੋਲਾਂ ਸੌ ਦੇ ਵਿੱਚੋਂ ਵੀ ਸਟਾਫ ਦੇ ਕਾਰਨ ਜਾਂ ਸਪੇਅਰ ਪਾਰਟ ਦੇ ਕਾਰਨ ਤਿੰਨ ਸਾਢੇ ਤਿੰਨ ਸੌ ਬੱਸ ਸਾਡੀ ਵਰਕਸ਼ਾਪ ਵਿੱਚ ਖੜ੍ਹੀ ਰਹਿੰਦੀ ਆ, ਤੇ ਰੋਜ਼ਾਨਾ ਦਾ ਬੱਸਾਂ ਘੱਟ ਹੋਣ ਕਾਰਨ ਡੇਢ ਲੱਖ ਕਿਲੋਮੀਟਰ ਜਿਹੜਾ ਸਾਡਾ ਰੋਡਵੇਜ਼ ਦਾ ਮਿਸ ਹੋ ਰਿਹਾ, ਜਿਹਦਾ ਅਸੀਂ ਐਸ ਆਰ ਟੀ ਭਰ ਰਹੇ ਹਾਂ ਬਕਾਇਦਾ, ਤੇ ਉਹਦਾ ਲਾਭ ਜਿਹੜਾ ਪ੍ਰਾਈਵੇਟ ਕੰਪਨੀਆਂ ਚੱਕ ਰਹੀਆਂ। ਜਿਹੜੇ ਮਾਨ ਸਾਹਿਬ ਕਹਿੰਦੇ ਸੀ ਪ੍ਰਾਈਵੇਟ ਟਰਾਂਸਪੋਰਟ ਮਾਫੀਆ ਮੈਂ ਖਤਮ ਕਰ ਦੂੰਗਾ, ਪਰ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਪ੍ਰਾਈਵੇਟ ਮਾਫੀਆ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰਕੇ ਅੱਗੇ ਵਧ ਰਿਹਾ, ਜਿਹਦੇ ਨਾਲ ਰੋਡਵੇਜ਼ ਨੂੰ ਜਿਹੜਾ ਕਰੋੜਾਂ ਰੁਪਏ ਦਾ ਨੁਕਸਾਨ ਹੋ ਰਿਹਾ ਬਾਈ।
ਠੀਕ।
ਨਾਮ ਸਰਵਿੰਦਰ ਕੁਮਾਰ, ਪੰਜਾਬ ਰੋਡਵੇਜ਼ ਸ਼ਡਿਊਲ ਕਾਸਟ ਇੰਪਲਾਈਜ਼ ਯੂਨੀਅਨ ਦਾ ਮੈਂ ਚੇਅਰਮੈਨ।
ਹਾਂਜੀ।
ਜਿਹੜੀ ਅੱਜ ਦੀ ਗੇਟ ਮੀਟਿੰਗ ਆ, ਇਹ ਪੰਜਾਬ ਰੋਡਵੇਜ਼ ਐਕਸ਼ਨ ਕਮੇਟੀ ਦੇ ਸਾਂਝੇ ਸੱਦੇ ਤੇ ਜਿਹੜੀ ਅੱਜ ਕੀਤੀ ਜਾ ਰਹੀ ਆ। ਸਭ ਤੋਂ ਪਹਿਲਾਂ ਤਾਂ ਪੰਜਾਬ ਰੋਡਵੇਜ਼ ਦੇ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਬਹੁਤ ਸਾਰੀਆਂ ਲੰਮੇ ਸਮੇਂ ਤੋਂ ਜਿਹੜੀਆਂ ਪ੍ਰਮੋਸ਼ਨਾਂ ਸੀ, ਉਹ ਨਹੀਂ ਹੋ ਰਹੀਆਂ। ਇੱਕ ਸਾਡੀਆਂ ਜਿਹੜੀਆਂ ਰੋਡਵੇਜ਼ ਦੇ ਬਜਟ ਵਿੱਚ ਪੈਸੇ ਰੱਖ ਕੇ ਬੱਸਾਂ ਨਹੀਂ ਪਾ ਜਾ ਰਹੀ ਪਾਈਆਂ ਜਾ ਰਹੀਆਂ, ਉਹਦੇ ਪ੍ਰਤੀ ਅਸੀਂ ਸਰਕਾਰ ਤੇ ਆਪਣਾ ਪੂਰਾ ਜ਼ੋਰ ਲਾ ਜ਼ੋਰ ਲਾ ਰਹੇ ਹਾਂ ਕਿ ਜਿਹੜੀਆਂ ਬੱਸਾਂ ਜਿਹੜੀਆਂ ਬਜਟ ਵਿੱਚ ਰੱਖ ਕੇ ਬੱਸਾਂ ਸਰ ਰੋਡਵੇਜ਼ ਦੇ ਵਿੱਚ ਪਾਈਆਂ ਜਾਣ।
ਠੀਕ ਹੈ।
ਬਾਕੀ ਇਹ ਵੀ ਜਿਹੜੀਆਂ ਪੰਜ ਸੌ ਇਕਹੱਤਰ ਬੱਸਾਂ ਕਰਜ਼ਾ ਮੁਕਤ ਹੋਈਆਂ ਆ, ਅਸੀਂ ਕਹਿੰਦੇ ਹਾਂ ਵੀ ਉਹਨਾਂ ਨੂੰ ਸਮੇਤ ਸਟਾਫ ਰੋਡਵੇਜ਼ ਦੇ ਵਿੱਚ ਮਰਜ ਕੀਤਾ ਜਾਵੇ। ਬਾਕੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਇਹ ਵੀ ਗੱਲ ਦੱਸਣੀ ਚਾਹੁੰਦੇ ਹਾਂ ਕਿ ਜਿਹੜਾ ਸਾਡਾ director state transport Shri Rajiv Gupta I A S ਅਫਸਰ ਆ, ਉਹਨਾਂ ਦਾ ਜਿਹੜਾ ਵਤੀਰਾ ਉਹ ਸਾਡੀ ਸਾਂਝੀ ਐਕਸ਼ਨ ਕਮੇਟੀ ਦੇ ਪ੍ਰਤੀ ਬਹੁਤ ਨਿੰਦਣਯੋਗ ਤੇ ਘਟੀਆ ਆ। ਅਸੀਂ ਉਹਦੀ ਜਿੰਨੀ ਵੀ ਨਿੰਦਿਆ ਕਰ ਸਕਦੇ ਹਾਂ, ਉਨੀ ਕਰਦੇ ਹਾਂ ਅਤੇ ਸਰਕਾਰ ਕੋਲੋਂ ਇਹ ਵੀ ਮੰਗ ਕਰਦੇ ਹਾਂ ਵੀ ਜਿਹੜਾ ਡਾਇਰੈਕਟਰ ਸਟੇਟ ਟਰਾਂਸਪੋਰਟ ਆ, ਉਹਨੂੰ ਤੁਰੰਤ ਇੱਥੋਂ ਬਦਲਿਆ ਜਾਵੇ, ਤਾਂ ਜੋ ਕਿ ਜਿਹੜਾ ਕੋਈ ਚੰਗਾ ਡਾਇਰੈਕਟਰ, ਜਿਹੜਾ ਤਾਲਮੇਲ ਨਾਲ ਚੱਲਣ ਵਾਲਾ ਡਾਇਰੈਕਟਰ ਹੋਵੇ, ਜਥੇਬੰਦੀਆਂ ਦੇ ਤਾਲਮੇਲ ਨਾਲ ਚੱਲਣ ਵਾਲਾ ਹੋਵੇ, ਵਰਕਰਾਂ ਦੇ ਤਾਲਮੇਲ ਨਾਲ, ਵਰਕਰਾਂ ਦੀ ਗੱਲ ਸੁਣਨ ਵਾਲਾ ਹੋਵੇ, ਉਹ ਡਾਇਰੈਕਟਰ ਕੋਈ ਚੰਗਾ ਜਿਹੜਾ ਉਹ ਮਹਿਕਮੇ ਨੂੰ ਲੱਗਦਾ ਕੋਈ ਹੋਰ ਲਾਇਆ ਜਾਵੇ, ਪਰ ਇਸ ਡਾਇਰੈਕਟਰ ਨੂੰ ਤੁਰੰਤ ਇੱਥੋਂ ਬਦਲਿਆ ਜਾਵੇ। ਬਾਕੀ ਅਸੀਂ ਮੰਗ ਕਰਦੇ ਹਾਂ ਕਿ ਸਾਡਾ ਜਿਹੜਾ ਛਿਆਹਠ ਮਹੀਨਿਆਂ ਦਾ ਪੇ ਕਮਿਸ਼ਨ ਦਾ ਬਕਾਇਆ, ਮਾਨਯੋਗ ਸਾਡੇ ਬਹੁਤ ਸਾਰੇ ਸਾਥੀ ਮਾਨਯੋਗ ਹਾਈ ਕੋਰਟ 'ਚ ਗਏ ਆ। ਮਾਨਯੋਗ ਅਦਾਲਤ ਨੇ ਜਿਹੜਾ ਫੈਸਲਾ ਲਗਭਗ ਇਹ ਗੱਲ ਕਹਿ ਦਿੱਤੀ ਆ ਕਿ ਵਰਕਰਾਂ ਨੂੰ ਜਿਹੜਾ ਉਹ ਪੈਸਾ ਦਿੱਤਾ ਜਾਵੇ। ਬਾਕੀ ਅਠਾਰਾਂ ਤਰੀਕ ਸਾਡੀ ਪਈ ਆ, ਅਠਾਰਾਂ ਅਠਾਰਾਂ ਬਾਰਾਂ ਵੀਹ ਸੌ ਚੌਵੀ। ਉਹ ਦੇਖੋ ਮਾਨਯੋਗ ਅਦਾਲਤ ਉਸ 'ਤੇ ਕੀ ਫੈਸਲਾ ਲੈਂਦੀ ਆ। ਸਾਨੂੰ ਆਸ ਆ ਕਿ ਅਦਾਲਤ ਸਾਡਾ ਅਦਾਲਤ ਮਾਨਯੋਗ ਅਦਾਲਤ ਜਿਹੜੀ ਆ, ਉਹ ਵਰਕਰਾਂ ਦੇ ਹੱਕ ਵਿੱਚ ਫੈਸਲਾ ਦੇਵੇਗੀ। ਬਾਕੀ ਗੱਲਾਂ ਰਹੀਆਂ, ਰੋਡਵੇਜ਼ ਦੇ ਵਿੱਚ ਬਹੁਤ ਸਾਰਾ ਭ੍ਰਿਸ਼ਟਾਚਾਰ ਚੱਲ ਰਿਹਾ। ਸਾਡੀ ਮੰਗ ਆ ਸਰਕਾਰ ਕੋਲੋਂ ਕੋਈ ਜਿਹੜਾ ਭ੍ਰਿਸ਼ਟਾਚਾਰ ਆ, ਉਹ ਵੀ ਬੰਦ ਕੀਤਾ ਜਾਵੇ। ਜਿਹੜਾ ਟਰਾਂਸਪੋਰਟ ਮਾਫੀਆ ਚੱਲ ਰਿਹਾ ਪੰਜਾਬ ਰੋਡਵੇਜ਼ ਦੇ ਅੰਦਰ, ਉਹ ਟਰਾਂਸਪੋਰਟ ਮਾਫੀਆ ਜਿਹੜਾ ਬੰਦ ਕੀਤਾ ਜਾਵੇ। ਜਿਵੇਂ ਕਿ ਜਲੰਧਰ ਤੋਂ ਅੰਮ੍ਰਿਤਸਰ ਰੂਟ 'ਤੇ ਪਿਆਰ ਬੱਸ ਚੱਲਦੀ ਆ, ਹਰ ਵੀਹ ਮਿੰਟ ਦੀ ਸਰਵਿਸ ਆ, ਕੋਈ ਉਹਨਾਂ ਦਾ ਟਾਈਮ ਨਹੀਂ, ਕੋਈ ਉਹਨਾਂ ਦਾ ਕਿਤੇ ਵੀ ਉਹਨਾਂ ਦਾ ਕੋਈ ਟਾਈਮ ਨਹੀਂ। ਪਰ ਅਸੀਂ ਤੁਹਾਨੂੰ ਤੁਹਾਡੇ ਚੈਨਲ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਨੂੰ ਭਰੋਸੇਯੋਗ ਸੂਤਰਾਂ 'ਤੇ ਵੀ ਪਤਾ ਲੱਗਾ ਵੀ ਜਿਹੜੇ ਰਾਹ ਦੇ ਵਿੱਚ ਦੋ ਟੋਲ ਪਲਾਜ਼ੇ ਆਉਂਦੇ, ਉੱਥੇ ਵੀ ਉਹਨਾਂ ਦੀ ਪਰਚੀ ਨਹੀਂ ਹੁੰਦੀ, ਕਿਉਂਕਿ ਕੱਲ੍ਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇਨਕੁਆਇਰੀ ਖੋਲ੍ਹੇ ਤਾਂ ਇਹ ਹੋਵੇ ਜੀ ਇਹ ਤਾਂ ਟਰਾਂਸਪੋਰਟ ਜਿਹੜੀ ਚੱਲਦੀ ਨਹੀਂ। ਪਰ ਅਸੀਂ ਇਹ ਬਿਲਕੁਲ ਤੁਹਾਡੀ ਗੱਲ ਅਸੀਂ ਉਹਨਾਂ ਨੂੰ ਕਹਿੰਦੇ ਆ, ਉਹ ਜਿੰਨੀਆਂ ਇਹਨਾਂ ਦੀਆਂ ਬੱਸਾਂ ਜਾਂਦੀਆਂ ਹੋਣਗੀਆਂ, ਜੋ ਆਮ ਬੱਸਾਂ ਉਹਨਾਂ ਨੂੰ ਟੋਲ ਪਲਾਜ਼ਾ ਦਿੰਦੀਆਂ, ਉਹਦੇ ਹਿਸਾਬ ਨਾਲ ਹੋ ਸਕਦਾ ਸ਼ਾਮਾਂ ਨੂੰ ਉਹਨਾਂ ਨੂੰ ਉਹ ਪੈਸਾ ਜ਼ਰੂਰ ਦਿੰਦੇ ਹੋਣ।
ਪ੍ਰਧਾਨ ਜੀ, ਤੁਹਾਨੂੰ ਕੀ ਲੱਗਦਾ, ਸੈਟਿੰਗ ਹੈ ਉੱਥੇ ਕਿਸੇ ਦੀ?
ਪਰ ਅਸੀਂ ਇਹ ਗੱਲ ਕਹਿਣੀ ਚਾਹੁੰਦੇ ਹਾਂ ਕਿ ਜਿਹੜੀ ਪਿਆਰ ਬੱਸ ਆ, ਉਹ ਤੁਰੰਤ ਬੰਦ ਹੋਣੀ ਚਾਹੀਦੀ ਆ। ਪਿਛਲੇ ਲਗਭਗ ਅੱਠ ਸਾਲ ਤੋਂ ਨਿਰਵਿਘਨ ਚੱਲ ਰਹੀ ਆ, ਸਰਕਾਰ ਨੂੰ ਚੂਨਾ ਲਾ ਰਹੀ ਆ। ਪਹਿਲਾਂ ਤਾਂ ਕਾਂਗਰਸ ਦੀ ਸਰਕਾਰ ਸੀ, ਚਲੋ ਚੱਲਦੀ ਸੀ, ਪਰ ਹੁਣ ਤਾਂ ਆਮ ਆਦਮੀ ਪਾਰਟੀ ਸਰਕਾਰ ਹੈ। ਆਮ ਆਦਮੀ ਪਾਰਟੀ ਸਰਕਾਰ ਇਹ ਕਹਿੰਦੀ ਕਿ ਅਸੀਂ ਜਿਹੜੀ ਸਪੈਸ਼ਲ ਆਪਰੇਸ਼ਨ ਆ ਨਹੀਂ ਚੱਲਣ ਦਿਆਂਗੇ, ਅਸੀਂ ਜਿਹੜਾ ਸਾਫ਼ ਸੁਥਰਾ ਪ੍ਰਸ਼ਾਸਨ ਦਿਆਂਗੇ। ਪਰ ਅਸੀਂ ਇੱਕ ਕਹਿੰਦੇ ਹਾਂ, ਆਮ ਆਦਮੀ ਪਾਰਟੀ ਸਰਕਾਰ 'ਤੇ ਇੱਕ ਕਲੰਕ ਵਾਲਾ ਧੱਬਾ ਆ ਇਹ। ਇਹ ਸਾਫ਼ ਸੁਥਰੇ ਪ੍ਰਸ਼ਾਸਨ ਦੀ ਦੇਣ ਨਹੀਂ, ਇਹ ਇੱਕ ਇਹ ਇੱਕ ਲੋਕਾਂ ਨੂੰ ਬਲੈਕਮੇਲਿੰਗ ਕਰਨ ਵਾਲੀ ਗੱਲ ਆ ਵੀ ਇਹਨਾਂ ਨੂੰ ਇਹ ਬੱਸਾਂ ਚਲਾ ਰਹੇ ਆ, ਇਹ ਬੱਸਾਂ ਚਲਾ ਕੇ ਸਾਡੇ ਰੋਡਵੇਜ਼ ਨੂੰ ਜਿਹੜਾ ਇਹ ਬਹੁਤ ਸਾਰਾ ਘਾਟਾ ਪਾ ਰਿਹਾ, ਜਿਹੜਾ ਕਿ ਅਸੀਂ ਇਹਨੂੰ ਸਹਿਣ ਨਹੀਂ ਕਰ ਸਕਦੇ ਔਰ ਨਹੀਂ ਕਰਨਾ ਚਾਹੀਦਾ ਸਾਨੂੰ। ਅਗਲੀ ਗੱਲ ਅਗਲੀ ਗੱਲ ਮੈਂ ਇਹ ਕਹਿਣੀ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜਾ ਪੰਜਾਬ ਰੋਡਵੇਜ਼ ਵਿੱਚ ਭ੍ਰਿਸ਼ਟਾਚਾਰ ਆ, ਜਿਵੇਂ ਕਿ ਸਾਡੇ ਜਿੰਨੇ ਵੀ ਪੰਜਾਬ ਦੇ ਅੰਦਰ ਬੱਸ ਸਟੈਂਡ ਆ, ਉਸ ਕਿਸੇ ਬੱਸ ਸਟੈਂਡ ਦੇ ਉੱਪਰ ਵੀ ਕੋਈ ਵੀ ਐਡਵਾਂਸ ਬੁੱਕਰ ਨਹੀਂ ਗਾ, ਜਿਹੜਾ ਸਾਨੂੰ ਬਹੁਤ ਘਾਟਾ ਪੈ ਰਿਹਾ, ਕਿਉਂਕਿ ਸਾਡੀਆਂ ਜਿਹੜੀਆਂ ਬੱਸਾਂ ਕਈ ਵਾਰੀ ਜਿਹੜੇ ਅੱਡਿਆਂ ਤੇ ਸਾਡੇ ਆ- ਲੱਗੇ ਆ ਵਰਕਰ ਲੱਗੇ ਆ, ਉਹਨਾਂ ਕੋਲ ਇੱਕ ਕਾਊਂਟਰ ਤੋਂ ਦੂਜੇ ਕਾਊਂਟਰ ਤੇ ਨਹੀਂ ਜਾ ਹੁੰਦਾ, ਕਿਉਂਕਿ ਵਰਕਰਾਂ ਦੀ ਘਾਟ ਹੋਣ ਕਰਕੇ ਤੇ ਸਾਡੀਆਂ ਬੱਸਾਂ ਨੂੰ ਕਈ ਵਾਰ ਟਾਈਮ ਘੱਟ ਵੀ ਮਿਲ ਜਾਂਦਾ।
ਠੀਕ ਹੈ ਪ੍ਰਧਾਨ ਜੀ।
ਇਸ ਦਾ ਲਾਭ ਜਿਹੜਾ ਇਹ ਪ੍ਰਾਈਵੇਟ ਆਪਰੇਟਰ ਆ ਰਹੇ ਆ। ਅਸੀਂ ਸਰਕਾਰ ਕੋਲ ਪੁਰਜ਼ੋਰ ਮੰਗ ਕਰਦੇ ਹਾਂ ਕਿ ਅੱਡਾ ਕੰਡਕਟਰ ਵੱਧ ਤੋਂ ਵੱਧ ਅੱਡਿਆਂ ਤੇ ਲਾ ਕੇ ਰੋਡਵੇਜ਼ ਦੇ ਜਿਹੜੇ ਇਜ਼ਾਫੇ ਦੇ ਵਿੱਚ, ਰੋਡਵੇਜ਼ ਦੇ ਮੁਨਾਫੇ ਦੇ ਵਿੱਚ।